ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ ਗੁਰੂ ਜੀ। ਗੁਰੂ ਅਹ ਸੰਗਤ ਜੀ, ਇਹ ਮੇਰਾ ਤੀਸਰਾ ਸਤਸੰਗ ਹੈ ਇਸ ਪਲੇਟਫਾਰਮ ਤੇ, ਤੇ ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਅਹ, ਅਹ, ਜੰਡਿਆਲੇ ਤੋਂ ਬੋਲਦੀ ਹਾਂ, ਅਰਚਨਾ ਨਾਮ ਆ ਮੇਰਾ। ਮੇਰਾ ਸਤਸੰਗ ਇਹ ਆ ਕਿ ਮੈਨੂੰ ਇਦਾਂ ਮੈਨੂੰ ਇੱਦਾਂ, ਇਹ- ਇਹ, ਅਹ, ਮੈਂ ਗੁਰੂ ਜੀ ਦੇ ਮੰਤਰ ਜਾਪ ਤੋਂ ਸ਼ੁਕਰਾਨਾ ਸਤਸੰਗ ਸ਼ੇਅਰ ਕਰੂੰਗੀ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ। ਸੰਗਤ ਜੀ, ਮੈਨੂੰ ਜੈ ਗੁਰੂ ਜੀ। ਮੈਂ ਮੈਨੂੰ ਨਾ ਅਹ, ਬੈਠੀ ਬੈਠੀ ਨੂੰ ਇੱਦਾਂ, ਖੜੀ ਆ, ਬੈਠੀ ਆ ਜਾਂ ਮੈਂ ਕਿਚਨ 'ਚ ਕੰਮ ਕਰ, ਮੈਨੂੰ ਇੱਦਾਂ ਲੱਗਦਾ ਸੀ ਸਭ ਕੁਝ ਹਿੱਲ ਰਿਹਾ, ਜ਼ਮੀਨ ਹਿੱਲ ਰਹੀ ਆ, ਟਾਇਲ ਹਿੱਲ ਰਹੀਆਂ ਵਾ। ਜਿਵੇਂ ਬੈੱਡ ਤੇ ਬੈਠਦੀ ਸੀ, ਮੈਨੂੰ ਇੱਦਾਂ ਲੱਗਦਾ ਸੀ ਸਭ ਕੁਝ ਹਿੱਲ ਰਿਹਾ, ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਕੀ ਹੋ ਰਿਹਾ ਮੇਰੇ ਨਾਲ। ਤੇ ਮੈਂ ਗੁਰੂ ਜੀ ਨੂੰ ਕਿਹਾ ਤੇ ਗੁਰੂ ਜੀ ਕਹਿੰਦੇ, ਤੂੰ ਟੈਨਸ਼ਨ ਨਾ ਲੈ, ਸਭ ਠੀਕ ਹੋਏਗਾ। ਫਿਰ ਮੈਂ ਡਾਕਟਰ ਨੂੰ ਦਿਖਾਉਣ ਗਈ। ਜਿੱਦਾਂ ਹੁਣ ਆਪਾਂ ਹਿਊਮਨ ਬੀਇੰਗ ਆ ਤੇ ਓਬਵੀਅਸਲੀ ਡਾਕਟਰ ਦਾ, ਕਿਉਂਕਿ ਜਦੋਂ ਚੀਜ਼ ਐਕਸਟ੍ਰੀਮ ਹੋ ਜਾਂਦੀ ਫਿਰ ਆਪਾਂ ਸੋਚਦੇ ਹਾਂ ਕਿ ਆਪਾਂ ਨੂੰ ਡਾਕਟਰ ਨੂੰ ਦਿਖਾਉਣਾ ਚਾਹੀਦਾ। ਜੇ ਗੁਰੂ ਜੀ ਤਾਂ ਆਪਣਾ ਕੰਮ ਕਰਦੇ ਹੀ ਆ। ਅਹ ਮੈਂ ਆਪਣੇ ਗੁਰੂ ਡਾਕਟਰ ਕੋਲ ਗਈ ਤੇ ਮੈਂ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਮੈਨੂੰ ਕੋਈ ਵੱਡੀ ਪ੍ਰੋਬਲਮ ਨਾ ਨਿਕਲੇ, ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋ ਰਿਹਾ, ਕਿਉਂ ਇਹ ਸਭ ਕੁਝ ਹਿੱਲ ਰਿਹਾ ਵਾ। ਤੇ ਜਦੋਂ ਮੈਂ ਉੱਥੇ ਡਾਕਟਰ ਕੋਲ ਗਈ ਤਾਂ ਡਾਕਟਰ ਨੇ ਮੇਰੇ ਟੈਸਟ ਵਗੈਰਾ ਕੀਤੇ, ਮੇਰੇ ਸਾਰੀਆਂ ਰਿਪੋਰਟਸ ਠੀਕ ਆਈਆਂ ਬਸ। ਤੇ ਡਾਕਟਰ ਨੇ ਇਹੀ ਕਿਹਾ ਕਿ ਤੁਹਾਨੂੰ ਅਹ ਤੁਸੀਂ ਸਟ੍ਰੈਸ ਬਹੁਤ ਲਿੱਤਾ ਹੋਇਆ ਵਾ, ਸਟ੍ਰੈਸ ਕਰਕੇ ਤੁਹਾਨੂੰ ਇਹ ਦਿੱਕਤ ਆ ਰਹੀ ਹੈ। ਬਾਕੀ ਬਸ ਦਸ ਦਿਨ ਦੀ ਉਹਨਾਂ ਨੇ ਦਵਾਈ ਦਿੱਤੀ, ਦਸ ਕੀ ਪੰਦਰਾਂ ਦਿਨ ਦੀ। ਬਸ ਮੈਂ ਦਵਾਈ ਖਾ ਕੇ ਮੇਰੀਆਂ ਸਾਰੀਆਂ ਰਿਪੋਰਟਸ ਵਗੈਰਾ ਠੀਕ ਆਈਆਂ ਤੇ ਮੈਨੂੰ ਮੈਂ ਦਵਾਈ ਖਾਧੀ ਤੇ ਮੈਂ ਠੀਕ ਹੋ ਗਈ, ਮੇਰੀ ਉਹ ਪ੍ਰੋਬਲਮ ਵੀ ਠੀਕ ਹੋ ਗਈ। ਇਹ ਸਭ ਕਿਰਪਾ ਕਰਕੇ ਹੋਇਆ ਕਿ ਗੁਰੂ ਜੀ ਨੂੰ ਆਪਾਂ ਜਦੋਂ ਇਹ ਕਹਿ ਦਿੰਦੇ ਹਾਂ, ਗੁਰੂ ਜੀ ਹੁਣ ਤੁਸੀਂ ਦੇਖਣਾ ਮੈਨੂੰ ਕੋਈ ਵੱਡੀ ਪ੍ਰੋਬਲਮ ਨਾ ਨਿਕਲੇ, ਤੇ ਦੇਖੋ ਤੁਸੀਂ ਗੁਰੂ ਜੀ ਨੇ ਮੈਨੂੰ ਦਵਾਈ ਨਾਲ ਹੀ ਠੀਕ ਕਰ ਦਿੱਤਾ। ਸੰਗਤ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ ਗੁਰੂ ਜੀ। ਤੇ ਹੁਣ ਵੀ ਅਹ, ਫਿਰ ਅਹ, ਸੰਗਤ ਜੀ, ਗੁਰੂ ਜੀ ਦੀ ਤਾਂ ਇੰਨੀ ਕਿਰਪਾ ਵੀ ਮੈਂ ਜਿੰਨਾ ਸ਼- ਸ਼ੁਕਰਾਨਾ ਕਰਾਂ ਓਨਾ ਘੱਟ ਹੈ ਕਿ ਗੁਰੂ ਜੀ ਹਰ ਕਦਮ ਤੇ ਗਾਈਡ ਵੀ ਕਰਦੇ ਆ, ਤੁਸੀਂ ਇਸ ਤਰ੍ਹਾਂ ਕਰੋ, ਇਹ ਕਰੋ। ਮੇਰੇ ਮੇਰੇ ਮੋਬਾਈਲ ਦੇ ਪਿੱਛੇ ਮੇਰਾ ਬਲੈਕ ਕਲਰ ਦਾ ਗੁਰੂ ਜੀ ਦਾ ਮੈਨੂੰ ਸਰੂਪ ਮਿਲਿਆ। ਮੇਰੀ ਜਦੋਂ ਮੈਂ ਪਹਿਲੀ ਵਾਰੀ ਦੁੱਗਰੀ ਗਈ ਸੀ, ਉੱਥੇ ਮੈਂ ਗੁਰੂ ਜੀ ਨੂੰ, ਮੈਨੂੰ ਇਹੀ ਸੀ ਕਿ ਮੈਨੂੰ ਕੋਈ ਸ਼- ਅਹ ਮਿਲੇ ਸਰੂਪ। ਮੇਰੇ ਕੋਲ ਸਰੂਪ ਹੈ ਨਹੀਂ ਸੀ। ਮੇਰੀ ਸਿਸਟਰ ਨੇ ਮੈਨੂੰ ਲੋਕਟ ਸਰੂਪ ਦਿੱਤਾ ਸੀ, ਉਹ ਮੈਂ ਆਪਣੇ ਪਰਸ 'ਚ ਰੱਖਦੀ ਸੀ। ਜਦੋਂ ਗੁਰੂ ਜੀ ਦਾ ਮੈਸੇਜ ਆਇਆ ਕਿ ਲੋਕਟ ਸਰੂਪ ਪਾਇਆ ਕਰ, ਮੈਂ ਪਾਉਣ ਵੀ ਲੱਗ ਪਈ ਸੀ, ਪਰ ਇੱਦਾਂ ਮੈਨੂੰ ਸੀ ਕਿ ਮੈਂ ਬਾਥਰੂਮ ਵਗੈਰਾ ਇੱਦਾਂ ਜਾਂਦੀ ਹਾਂ ਵੀ ਮੈਂ ਉਹ ਲਾ ਉਤਾਰ ਦਿੰਦੀ ਸੀ। ਤੇ ਹੁਣ ਤਾਂ ਮੈਂ ਕਿਸੇ ਹੋਰ ਆਂਟੀ ਨੂੰ ਦੇ ਦਿੱਤਾ। ਤੇ ਜਿਹੜਾ ਬੈਟ ਬ੍ਰੈਸਲੇਟ ਸਰੂਪ ਮੈਨੂੰ ਗੁਰੂ ਜੀ ਦੇ ਇਹ ਜਨਮ ਦਿਨ ਤੇ ਮਿਲਿਆ ਸੀ, ਉਹ ਵੀ ਮੇਰਾ ਮੈਂ ਕਿਸੇ ਨਵੀਂ ਸੰਗਤ ਨੂੰ ਦਿੱਤਾ ਉਹ, ਹਨਾ। ਤੇ ਮੈਂ ਉੱਥੇ ਗਈ ਤਾਂ ਮੈਂ ਜਦੋਂ ਦਰਸ਼ਨ ਕੀਤੇ ਤਾਂ ਮੈਂ ਲੰਗਰ ਪ੍ਰਸ਼ਾਦ, ਚਾਹ ਪ੍ਰਸ਼ਾਦ, ਜਲ ਪ੍ਰਸ਼ਾਦ ਲਿੱਤਾ। ਉਸ ਤੋਂ ਬਾਅਦ ਮੈਂ ਆਪਣੇ ਕਿਸੇ ਰਿਲੇਟਿਵ ਦੇ ਘਰ ਉੱਥੇ ਗਈ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਕੋਲ ਕੋਈ ਸਰੂਪ ਨਹੀਂ ਹੈਗਾ, ਮੈਨੂੰ ਸ- ਬੜਾ ਸੀਗਾ ਕਿ ਮੈਨੂੰ ਸਰੂਪ ਮਿਲੇ। ਉਹ ਕਹਿੰਦੇ, ਤੁਹਾਡੇ ਕੋਲ ਸਰੂਪ ਨਹੀਂ ਹੈਗਾ? ਉਹਨਾਂ ਨੇ ਮੈਨੂੰ ਸਰੂਪ ਦਿੱਤੇ ਦੋ, ਇਹ ਇੱਕ ਰੈੱਡ ਚੋਲੇ ਵਾਲਾ ਤੇ ਇੱਕ ਬਲੈਕ ਵਾਲਾ। ਬਲੈਕ ਵਾਲਾ ਮੈਂ ਆਪਣੇ ਮੋਬਾਈਲ ਦੇ ਪਿੱਛੇ ਲਗਾ ਲਿਆ ਰੈੱਡ ਵਾਲਾ ਮੈਂ ਪਰਸ 'ਚ ਰੱਖ ਲਿਆ। ਮੇਰੇ ਇੱਕ ਫਰੈਂਡ ਸੀ, ਅਮ, ਇੱਥੇ ਜੰਡਿਆਲੇ ਰਹਿੰਦੇ ਆ, ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਕਾਫੀ ਟਾਈਮ ਚੱਲ ਰਹੀ। ਮੈਂ ਉਹਨਾਂ ਨੂੰ ਘਰ ਗਈ, ਮੈਂ ਉਹਨਾਂ ਨੂੰ ਕਿਹਾ ਕਿ ਇਸ ਤਰ੍ਹਾਂ ਤੁਸੀਂ ਗੁਰੂ ਜੀ ਨੂੰ ਮੰਨਦੇ ਆ? ਮੇਰੇ ਮਨ 'ਚ ਆਇਆ ਕਿ ਉਹ ਠੀਕ ਨਹੀਂ ਰਹਿੰਦੇ, ਕਾਫੀ ਟਾਈਮ ਤੋਂ ਇੱਦਾਂ ਬਿਮਾਰ ਚੱਲਦੇ ਰਹਿੰਦੇ ਆ, ਕਿ ਮੈਂ ਉਹਨਾਂ ਨੂੰ ਵੀ ਦੱਸਾਂ ਗੁਰੂ ਜੀ ਬਾਰੇ। ਤੇ ਮੈਂ ਉਹਨਾਂ ਨੂੰ ਕਿਹਾ, ਕਹਿੰਦੇ ਹਾਂ, ਗੁਰੂ ਜੀ ਦਾ ਮੈਨੂੰ ਮੈਸੇਜ ਦਿੰਦੇ ਕਿ ਮੈਂ ਤੇਰੇ ਘਰ ਆ ਰਿਹਾ। ਮੈਂ ਕਿਹਾ ਕਿ ਮੇਰੇ ਕੋਲ ਇੱਕ ਸਰੂਪ ਹੈਗਾ, ਮੈਂ ਤੁਹਾਨੂੰ ਦੇਵਾਂ? ਮੈਨੂੰ ਵੀ ਮੈਸੇਜ ਆਇਆ ਗੁਰੂ ਜੀ ਦਾ ਕਿ ਮੇਰਾ ਨਵੀਂ ਸੰਗਤ ਨੂੰ ਮਿਲਣ ਨੂੰ ਦਿਲ ਕਰਦਾ, ਜਾ ਕੇ ਅਮ, ਦੇ ਕੇ ਆ। ਦੇਖੋ ਸੰਗਤ ਜੀ, ਉਹ- ਮੈਂ ਉਹਦੇ 'ਚ ਵੀ ਥੋੜ੍ਹਾ ਆਪਣੇ ਆਪ ਨੂੰ ਕਹੂੰਗੀ ਕਿ ਮੈਨੂੰ ਇਹ ਲੱਗਾ ਕਿ ਮੈਨੂੰ ਰੈੱਡ ਵਾਲਾ ਅਹ, ਮੈਂ ਮਤਲਬ ਸੰਗਰਾਂਦ ਦੇ ਘਰੋਂ, ਸੰਗਰਾਂਦ ਦਾ ਅੱਜ ਮੈਂ ਗੁਰੂ ਜੀ ਨੂੰ ਕਿੱਦਾਂ ਆਪਣੇ ਘਰੋਂ ਭੇਜਾਂ, ਜਿੱਦਾਂ ਵਹਿਮ। ਤੇ ਗੁਰੂ ਜੀ ਨੇ ਕਿਹਾ ਕਿ ਨਹੀਂ, ਤੂੰ ਮੈਂ ਇਹ ਤੂੰ ਦੇਖ ਕੇ ਆ, ਮੇਰਾ ਨਵੀਂ ਸੰਗਤ ਨੂੰ ਮਿਲਣ ਦਿਲ ਕਰਦਾ। ਮੈਂ ਉਹਨਾਂ ਦੇ ਘਰ ਕੇ ਗੁਰੂ ਜੀ ਨੂੰ ਦਾ ਰੈੱਡ ਚੋਲੇ ਵਾਲਾ ਸਰੂਪ ਦੇ ਕੇ ਆਈ, ਉਹਨਾਂ ਨੇ ਵੀ ਆਪਣੇ ਮੰਦਰ 'ਚ ਰੱਖਿਆ। ਤੇ ਗੁਰੂ ਜੀ ਦੇਖੋ ਇੱਦਾਂ ਬਾਰ ਬਾਰ ਆਪਾਂ ਨੂੰ ਗਾਈਡ ਵੀ ਕਰਦੇ ਆ ਕਿ ਹਨਾ। ਦੇਖੋ ਇੱਕ ਫਿਰ ਮੈਂ ਆਪਣੇ ਉਹ ਫਰੈਂਡ ਨੇ ਬੜੇ ਅਹ ਸ਼ਰਧਾ ਨਾਲ ਗੁਰੂ ਜੀ ਦਾ ਸਰੂਪ ਲਿੱਤਾ ਤੇ ਫਿਰ ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਫਿਰ ਮੇਰੇ ਮੈਂ ਨਾ ਜਦੋਂ ਗੁਰੂ ਜੀ ਦਾ ਇੱਕ ਪਾਸੇ ਤਾਂ ਬਲੈਕ ਕਲਰ ਦਾ ਸਰੂਪ ਆ, ਦੂਜੇ ਪਾਸੇ ਅਹ ਗੁਰੂ ਜੀ ਦੇ ਚਰਨ ਆ। ਜਦੋਂ ਮੈਂ ਉਹ ਸਾਫ਼ ਕਰਨ ਲੱਗੀ, ਮੈਂ ਦੇਖਿਆ ਗੁਰੂ ਜੀ ਦੇ ਚਰਨ ਰੈੱਡ ਹੋਏ ਪਏ ਸੀ। ਤੇ ਮੈਂ ਕਿਹਾ, ਗੁਰੂ ਜੀ ਤੁਹਾਡੇ ਚਰਨ ਇੱਦਾਂ ਕਿਉਂ ਲਾਲ ਆ ਕੇ, ਹਨਾ, ਵੀ ਕੀ ਹੋਇਆ? ਫਿਰ ਗੁਰੂ ਜੀ ਦਾ ਮੈਨੂੰ ਮੈਸੇਜ ਆਇਆ ਕਿ ਨਜ਼ਰ ਲੱਗੀ ਹੋਈ ਹੈ ਤੇਰੇ ਘਰ ਨੂੰ, ਤੇ ਵੀ ਤੂੰ ਸ਼ਿਵਲਿੰਗ ਤੇ ਜਲ ਚੜਾ ਕੇ ਆ। ਮੈਂ ਦੇਖੋ ਸੰਗਤ ਜੀ ਫਿਰ ਸ਼ਿਵਲਿੰਗ ਤੇ ਜਲ ਚੜਾ ਕੇ ਆਈ ਤੇ ਨਾਲ ਫਿਰ ਉਹਨਾਂ ਨੇ ਕਿਹਾ ਕਿ ਉਹ ਜਲ ਪੀਣਾ, ਪੀ ਤਾਂ ਆਪਣੇ ਘਰ ਛਿੱਟਾ ਦੇ। ਮੈਂ ਉੱਥੇ ਸ਼ਿਵਲਿੰਗ ਤੇ ਪਹਿਲਾਂ ਜਲ ਚੜਾਇਆ, ਫਿਰ ਮੈਂ ਉੱਥੇ ਪੀਤਾ ਵੀ ਥੋੜ੍ਹਾ ਜਿਹਾ ਜਲ ਤੇ ਫਿਰ ਮੈਂ ਆਪਣੇ ਘਰ ਆ ਕੇ ਛਿੱਟਾ ਦਿੱਤਾ, ਫਿਰ ਨਜ਼ਰ ਦੂਰ ਹੋ ਜੂਗੀ। ਜਿੱਦਾਂ ਮੈਨੂੰ ਗੁਰੂ ਜੀ ਨੇ ਕਿਹਾ, ਮੈਂ ਉੱਦਾਂ ਗੁਰੂ ਜੀ ਨੂੰ ਇੱਦਾਂ ਕੀਤਾ। ਕਈ ਵਾਰੀ ਗੁਰੂ ਜੀ ਦੇ ਮੈਸੇਜ ਨੂੰ ਆਪਾਂ ਕੋਈ ਸਤਸੰਗ ਸੁਣ ਲੈਂਦੇ ਹਾਂ ਉੱਥੇ, ਕਈ ਵਾਰੀ ਇੱਦਾਂ ਹੁੰਦਾ ਮੈਸੇਜ ਆਉਂਦੇ ਆ ਕਿ ਅਹ, ਵੀ ਉਹ ਮੈਂ ਹਾਲੇ ਨਹੀਂ ਕਰ ਪਾਈ ਕੰਮ, ਕਿਉਂਕਿ ਮੀਨ ਸਾਡੇ ਇੱਥੇ ਨਹੀਂ ਹੈਗਾ ਉੱਦਾਂ ਮੰਦਿਰ ਉਹ ਉਸ ਚੀਜ਼ ਦਾ। ਬਾਕੀ ਜੋ ਗੁਰੂ ਜੀ ਦਾ, ਜਿੱਦਾਂ ਗੁਰੂ ਜੀ ਨੇ ਸੋਚਿਆ ਹੋਊਗਾ ਉੱਦਾਂ ਹੀ ਅਹ, ਹੋਊਗਾ। ਗੁਰੂ ਜੀ ਤਾਂ ਕਹਿੰਦੇ ਬਹੁਤੇ ਵਹਿਮਾਂ 'ਚ ਨਹੀਂ ਪੈਣਾ ਚਾਹੀਦਾ, ਪਰ ਆਪਾਂ ਹੈਗੇ ਇਨਸਾਨ, ਆਪਾਂ ਨੂੰ ਫੇਰ ਮਨ 'ਚ ਆਉਂਦਾ ਰਹਿੰਦਾ। ਪਰ ਮੈਂ ਗੁਰੂ ਜੀ ਦੀ ਧੀ ਹਾਂ, ਜਿੱਦਾਂ ਗੁਰੂ ਜੀ ਦਾ ਹੁਕਮ ਹੋਊਗਾ ਉੱਦਾਂ ਹੀ ਹੋਣਾ, ਜੋ ਉਹਨਾਂ ਨੇ ਕਰਾਉਣਾ ਉਹਨਾਂ ਨੇ ਆਪੇ ਹੀ ਕਰਾਉਣਾ। ਇਹੀ ਕਹਿੰਦੀ ਕਿ ਜ਼ਿਆਦਾ ਵਹਿਮ ਗੁਰੂ ਜੀ ਮੈਂ ਨਾ ਕਰਾਂ, ਨਾ ਮੇਰੇ ਤੋਂ ਇੱਦਾਂ ਦਾ ਕੋਈ ਕੰਮ ਤੁਸੀਂ ਕਰਾਈਓ ਕਿ ਜਿਹੜਾ ਮੈਂ ਕਰਨ 'ਚ ਅਸਮਰਥ ਹੋਵਾਂ ਔਰ ਬਾਅਦ 'ਚ ਮੈਨੂੰ ਮੇਰੇ ਮਨ 'ਚੋਂ ਬੋਝ ਬਣਿਆ ਰਹੇ। ਬਸ ਮੈਂ ਗੁਰੂ ਜੀ ਨੂੰ ਇਹੀ ਕਹਿੰਦੀ, ਮੈਨੂੰ ਇੰਨੇ ਜੋਗੇ ਰੱਖੋ ਕਿ ਮੈਂ ਤੁਹਾਡੇ ਚਰਨਾਂ ਨਾਲ ਜੁੜੀ ਰਵਾਂ, ਤੁਹਾਡਾ ਨਾਮ ਜਪ ਕਰਦੀ ਰਵਾਂ, ਤੁਹਾਡਾ ਸਿਮਰਨ ਕਰਦੀ ਰਵਾਂ। ਗੁਰੂ ਜੀ ਦਾ ਬੜਾ ਮੈਸੇਜ ਆਉਂਦਾ ਕਿ ਸ਼ਿਵ ਪੁਰਾਣ ਪੜ੍ਹ, ਜਪਜੀ ਸਾਹਿਬ ਦਾ ਪਾਠ ਕਰ, ਪੜ੍ਹਿਆ ਕਰ, ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਪਰ ਮੈਂ ਸੰਗਤ ਜੀ ਹਾਲੇ ਮੈਂ ਕੁਛ ਨਹੀਂ ਕਰ ਪਾ ਰਹੀ, ਹਨਾ। ਬਸ ਮੈਂ ਗੁਰੂ ਜੀ ਦਾ ਮੰਤਰ ਜਾਪ ਹੀ ਕਰਦੀ ਹਾਂ ਤੇ ਨਾਲ ਮੈਂ ਗੁਰੂ ਜੀ ਦਾ ਇੱਕ ਘੰਟੇ ਵਾਲਾ ਸਤਸੰਗ ਸੁਣ ਲੈਂਦੀ ਹਾਂ ਰੋਜ਼।
ਹੈੱਡਫੋਨ ਲਾ ਗੁਰੂ ਜੀ ਕਹਿੰਦੇ, ਗੁਰੂ ਜੀ ਦਾ ਮੰਤਰ ਜਪਦੇ, ਬੜੀ ਸ਼ਕਤੀ ਆ। ਗੁਰੂ ਜੀ ਨੇ ਜੋ ਕਰਾਉਣਾ ਉਹਨਾਂ ਨੇ ਆਪੇ ਕਰਨਾ ਹੈਗਾ ਵਾ। ਬਸ ਮੈਂ ਇਹੀ ਆ, ਮੇਰੇ ਬੱਚਿਆਂ ਦੇ ਕੰਮ ਬਣ ਜਾਣ, ਮੇਰੇ ਬੱਚਿਆਂ ਨੂੰ ਪੀਆਰ ਮਿਲ ਜਾਵੇ। ਮੇਰੀ ਵੱਡੀ ਕੁੜੀ ਦਾ ਪੀਆਰ ਦੇ ਵਿੱਚ ਬਹੁਤ ਅੜਚਨਾਂ ਆ ਰਹੀਆਂ। ਬਾਕੀ ਮੈਂ ਗੁਰੂ ਜੀ ਤੇ ਛੱਡੀ ਹੋਈ ਹੈ ਡੋਰ ਸਾਰੀ, ਗੁਰੂ ਜੀ ਹੀ ਆਪੇ ਹੀ ਦੇਖਣਗੇ। ਮਾਤਾ ਰਾਣੀ ਦੀ ਮੈਂ ਭਗਤ ਹਾਂ, ਗੁਰੂ ਜੀ ਦੀ ਮੈਂ ਭਗਤ ਹਾਂ, ਗੁਰੂ ਜੀ ਹੀ ਕਰਨਾ ਜੋ ਕਰਨਾ। ਮੈਂ ਉਹਨਾਂ ਨੂੰ ਸ਼ਿਵ ਸ਼ਕਤੀ ਕਹਿੰਦੀ ਹਾਂ। ਮੈਂ ਕਿਹਾ, ਗੁਰੂ ਜੀ ਤੁਸੀਂ ਮੇਰੇ ਪਿਤਾ ਮਾਂ, ਮਾਤਾ ਰਾਣੀ ਮੇਰੀ ਮਾਤਾ। ਮੈਂ ਸ਼ੁਰੂ ਤੋਂ ਹੀ ਮਾਤਾ ਰਾਣੀ ਨੂੰ ਆਪਣੀ ਮਾਂ ਮੰਨਿਆ ਹੋਇਆ। ਮੈਂ ਕਿਹਾ, ਤੁਸੀਂ ਸ਼ਿਵ ਸ਼ਕਤੀ ਹੋ, ਤੁਸੀਂ ਮਾਤਾ ਪਿਤਾ ਮੇਰੇ, ਤੁਸੀਂ ਸਾਡਾ ਬੇੜਾ ਪਾਰ ਕਰਨਾ, ਤੁਸੀਂ ਕਰਨ ਵਾਲੇ ਹੋ। ਅਸੀਂ ਤੁਹਾਡੇ ਨਾਦਾਨ ਬੱਚੇ ਹਾਂ, ਸਾਡੇ ਦੀਆਂ ਭੁੱਲਾਂ ਬਖਸ਼ਣਾ, ਸਾਡੀਆਂ ਗਲਤੀਆਂ ਨੂੰ ਮਾਫ ਕਰਨਾ ਗੁਰੂ ਜੀ। ਇਹ ਸੰਗਤ ਜੀ ਮੇਰਾ ਸ਼ੁਕਰਾਨਾ ਸਤਸੰਗ ਸੀ। ਹੁਣ ਗੁਰੂ ਜੀ ਦੇ ਮੈਸੇਜ ਆ ਰਹੇ ਕਿ ਮੈਂ ਤੇਰੇ ਘਰ ਆ ਰਿਹਾ ਵਾਂ। ਮੇਰੇ ਘਰ ਸਰੂਪ ਨਹੀਂ ਹੈਗਾ ਮੰਦਰ ਚ ਗੁਰੂ ਜੀ ਦਾ ਕੋਈ ਵੀ, ਤੇ ਹੁਣ ਗੁਰੂ ਜੀ ਦੇ ਮੈਨੂੰ ਬੜੇ ਮੈਸੇਜ ਆਉਂਦੇ ਕਿ ਮੈਂ ਤੇਰੇ ਘਰ ਆ ਰਿਹਾ, ਤੂੰ ਤਿਆਰੀ ਕਰ ਲੈ। ਸੰਗਤ ਜੀ, ਤੁਸੀਂ ਦੇਖੋ ਸਾਡੇ ਘਰ ਤਿਆਰੀ ਵੀ ਕਿਸ ਤਰ੍ਹਾਂ ਹੋ ਰਹੀ, ਸਾਡਾ ਘਰ ਰੈਨੋਵੇਟ ਹੋ ਰਿਹਾ ਸਾਰਾ, ਔਰ ਮਤਲਬ ਅਸੀਂ ਸੋਚ ਵੀ ਨਹੀਂ ਸਕਦੇ। ਔਰ ਮੈਂ ਇਹਨੂੰ ਕਈ ਵਾਰੀ ਆਲੇ ਦੁਆਲੇ ਪੁੱਛਦੇ, ਮਤਲਬ ਵੀ ਉਸ ਲੋਕੀ ਆਲੇ ਦੁਆਲੇ ਸੋਚਦੇ ਨੇ ਇਹਨਾਂ ਦੇ ਘਰ ਪਤਾ ਨਹੀਂ ਕੀ ਫੰਕਸ਼ਨ ਹੈ, ਪਰ ਜਦ ਕਿ ਮੈਨੂੰ ਪਤਾ ਮੇਰੇ ਗੁਰੂ ਜੀ ਆ ਰਹੇ, ਉਹ ਆਪੇ ਹੀ ਕਰ ਰਹੇ ਨੇ ਸਾਰੇ ਕੰਮ, ਹਨਾ। ਸੋ ਉਹਨਾਂ ਨੇ ਆਪਣੀ ਜਗ੍ਹਾ ਵੀ ਆਪੇ ਬਣਾਉਣੀ ਹੈ। ਗੁਰੂ ਜੀ ਨੂੰ ਪਤਾ ਉਹਨਾਂ ਨੇ ਕਿੱਥੇ ਮੰਦਿਰ ਬਣਾਉਣਾ, ਕੀ ਕਰਨਾ ਹੈ। ਗੁਰੂ ਜੀ ਦੀ ਹੀ ਕਿਰਪਾ ਹੀ ਹੈ ਸਾਰੀ ਜੋ ਹੋ ਰਿਹਾ। ਬਹੁਤ ਬਹੁਤ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਗੁਰੂ ਜੀ ਦੇ। ਚਾਹ ਪ੍ਰਸ਼ਾਦ 'ਚ ਵੀ ਮੋਰ ਦੇ ਰੂਪ ਦੇ ਵਿੱਚ ਤੇ ਬਟਰਫਲਾਈ ਦੇ ਰੂਪ ਦੇ ਵਿੱਚ ਉਹ ਦਰਸ਼ਨ ਹੁੰਦੇ ਆ। ਤੇ ਗੁਰੂ ਜੀ ਨੂੰ ਮੈਂ ਅੱਜ ਚਾਹ ਦਾ ਵੀ ਭੋਗ ਲਗਾਉਂਦੀ ਹਾਂ। ਤੇ ਗੁਰੂ ਜੀ ਨੂੰ ਆਪਾਂ ਜੋ ਵੀ ਬਣ ਸਕਦਾ ਰਾਤ ਨੂੰ ਜਾਂ ਸਵੇਰ ਨੂੰ ਜੋ ਵੀ ਲੰਗਰ ਦਾ ਜੋ ਵੀ ਛੋਟਾ ਮੋਟਾ ਮੇਰੇ ਤੋਂ ਹੁੰਦਾ ਮੈਂ ਕਰ ਲੈਂਦੀ ਸੀ, ਜੋ ਉਹਨਾਂ ਦਾ ਜਿੰਨੇ ਜੋਗੀ ਹਾਂ। ਤੇ ਬਾਕੀ ਤੇ ਗੁਰੂ ਜੀ ਆਪਣੇ ਚਰਨਾਂ ਨਾਲ ਲਾਈ ਰੱਖਣ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਗੁਰੂ ਜੀ। ਮੇਰੀ ਇੱਕ ਸਹੇਲੀ ਆ, ਉਹ ਮੈਨੂੰ ਉਹ ਵੀ ਬਹੁਤ ਸਤਸੰਗ ਅਟੈਂਡ ਕਰਦੀ ਹੈ ਗੁਰੂ ਜੀ ਦੇ। ਉਹ ਮੈਨੂੰ ਉਹਨਾਂ ਨੇ ਜਲ ਪ੍ਰਸ਼ਾਦ ਵੀ ਦਿੱਤਾ ਗੁਰੂ ਜੀ ਦਾ, ਤੇ ਮੈਂ ਉਹ ਵੀ ਪੀ ਲੈਂਦੀ ਹਾਂ। ਤੇ ਗੁਰੂ ਜੀ ਉਹ ਉਹਨਾਂ ਨੇ ਮੈਨੂੰ ਬੜੀ, ਉਹਨਾਂ ਨੇ ਕਿਹਾ ਕਿ ਮੈਂ ਆਉਂਗੀ ਗੁਰੂ ਜੀ ਦਾ ਸਰੂਪ ਲੈ ਕੇ, ਹਨਾ, ਤੇ ਮੈਂ ਤੈਨੂੰ ਉਹਨਾਂ ਲਈ ਜਲ ਪ੍ਰਸ਼ਾਦ ਵੀ ਲੈ ਕੇ ਆਉਂਗੀ। ਉਹ ਬੜੇ ਮੰਦਰ ਜਾ ਚੁੱਕੇ ਆ, ਬੜੇ ਮੰਦਰ ਦਾ ਵੀ ਜਲ ਪ੍ਰਸ਼ਾਦ ਲੈ ਕੇ ਆਉਂਗੀ। ਮੈਂ ਗੁਰੂ ਜੀ ਦਾ ਸਤਸੰਗ ਉਹ ਹਰ ਵੀਰਵਾਰ ਅਟੈਂਡ ਕਰਦੇ, ਤੇ ਮੈਂ ਉਹ ਕਹਿੰਦੀ ਮੈਂ ਉੱਥੇ ਵੀ ਤੇਰੇ ਲਈ ਜਲ ਪ੍ਰਸ਼ਾਦ ਲੈ ਕੇ ਆਉਂਗੀ। ਥੋੜ੍ਹੀ ਜਿਹੀ ਮੇਰੀ ਤਬੀਅਤ ਸਹੀ ਨਹੀਂ ਚੱਲ ਰਹੀ ਸੰਗਤ ਜੀ, ਤੇ ਗੁਰੂ ਜੀ ਹੀ ਨੇ ਹੀ ਆਪੇ ਠੀਕ ਕਰਨਾ ਵਾ, ਉਹਨਾਂ ਨੂੰ ਪਤਾ ਉਹਨਾਂ ਨੇ ਕਦੋਂ ਠੀਕ ਕਰਨਾ ਵਾ। ਮੇਰੇ ਅੰਦਰ ਇੱਕ ਵਾਈਬ੍ਰੇਸ਼ਨ ਜਿਹੀ ਚੱਲਦੀ ਰਹਿੰਦੀ ਆ, ਕਿਉਂ ਆ ਨਹੀਂ ਮੈਨੂੰ ਪਤਾ। ਮੈਨੂੰ ਹੋ ਗਏ ਦਸੰਬਰ ਤੋਂ ਇਹ ਪ੍ਰੋਬਲਮ ਆਈ ਹੋਈ ਆ। ਬਾਕੀ ਗੁਰੂ ਜੀ ਆਪੇ ਦੇਖਣਗੇ ਉਹਨਾਂ ਨੇ ਕਦੋਂ ਠੀਕ ਕਰਨਾ ਮੈਨੂੰ। ਸੋ ਇਹ ਹੈਗਾ। ਬਾਕੀ ਗੁਰੂ ਜੀ ਨੇ ਜੋ ਦਿੱਤਾ ਮੈਂ ਉਹਨਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੀ ਹਾਂ। ਇੱਦਾਂ ਹੀ ਆਪਣੀ ਅਸੀਮ ਕਿਰਪਾ ਬਣਾਏ ਰੱਖਣ, ਆਪਣੇ ਚਰਨਾਂ ਨਾਲ ਲਾਏ ਰੱਖਣ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਗੁਰੂ ਜੀ।
ਸੰਗਤ ਜੀ, ਮੇਰੇ ਕੋਲੋਂ ਕੋਈ ਸਤਸੰਗ ਬੋਲਣ ਚ ਗਲਤੀ ਹੋਈ ਹੋਵੇ, ਮਾਫ ਕਰ ਦੇਣਾ, ਮਾਫ ਕਰ ਦੇਣਾ ਗੁਰੂ ਜੀ। ਤੁਸੀਂ ਵੀ ਆਪਣੀ ਬੇਵਕੂਫ ਨਾਦਾਨ ਬੇਟੀ ਸਮਝ ਕੇ ਮਾਫ ਕਰ ਦੇਣਾ ਗੁਰੂ ਜੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ, ਇਹ ਆਂਟੀ ਜਿਹੜੇ ਮੇਰਾ ਸਤਸੰਗ ਸ਼ੇਅਰ ਕਰ ਰਹੇ ਆ, ਉਹਨਾਂ ਤੇ ਵੀ ਆਪਣੀ ਕਿਰਪਾ ਮਿਹਰ ਬਣਾਏ ਰੱਖਣਾ ਗੁਰੂ ਜੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ।